ਦਵਾਈ, ਨਾਮ ਦੀ ਦਵਾਈ ਦਿੰਦੇ ਨੇ, ਜਿਹੜੀਆਂ ਜਮਾਂ ਦੀ ਫਾਹੀ ਨੂੰ ਕੱਟਣ ਦੀ ਤਾਕਤ ਰੱਖਦੀਆਂ ਨੇ। ਸੋ ਆਓ ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਵਿਚਲੀਆਂ ਕਹਾਣੀਆਂ ਦੀ, ਜਿਹਦੇ ਵਿੱਚ ਨੇ ਕਹਾਣੀਆਂ ਸਭ ਤੋਂ ਵੱਡੀ ਗੱਲ, ਮੈਂ ਕੰਮ ਤੇ ਜਾਣਾ, ਮੇਰੀ ਕਿਹੜੀ ਫੇਵਰੇਟ ਹੈ ਉਹ ਵੀ ਮੈਂ ਅਖੀਰ ਵਿੱਚ ਦੱਸੂੰਗਾ। ਸਭ ਤੋਂ ਵੱਡੀ ਗੱਲ, ਮੈਂ ਕੰਮ ਤੇ ਜਾਣਾ, ਫਰਿਸ਼ਤਿਆਂ ਵਰਗੇ ਬੰਦੇ, ਦਹਿਸ਼ਤ ਦੇ ਸਾਏ ਹੇਠ, ਹਵਾ, ਸਿਆਣਪ ਦਾ ਲਾਇਸੈਂਸ, ਜਿੱਲਾ ਹੱਥ ਸ਼ੋਲਾ ਹੱਥ, ਦੁਨੀਆ ਦੀ ਸਭ ਤੋਂ ਸੋਹਣੀ ਕੁੜੀ, ਆਸਥਾ, ਮੋਹਨ ਦੀ ਚੰਗੀ ਭਾਬੀ, ਕੰਡੇ, ਮਿਹਨਤ ਫੇਰ ਕੰਡੇ, ਮਾਤਾ ਪਿਤਾ ਤੇ ਉਹਨਾਂ ਦੀ ਸਿੱਖਿਆ, ਜ਼ਿੰਦਗੀ ਦਾ ਬੋਝ, ਸਵੈ ਵਿਸ਼ਵਾਸ, ਛਲਾਵਾ, ਆਪਣੀ ਆਪਣੀ ਚਿੰਤਾ, ਜਿਉਂਦੇ ਰਹਿਣ ਵਾਸਤੇ ਖਾਈਏ, ਸੁਣਿਆ ਮੰਨਿਆ, ਸਿਰਜਣਹਾਰ ਤੋਂ ਮਿਲਿਆ ਤੋਹਫ਼ਾ, ਏ ਸਰੀਰਾ ਮੇਰਿਆ, ਸਭ ਮਹਿ ਜੋਤ ਹੈ ਸੋਏ, ਮਿਲਵਰਤਨ ਤੇ ਸਹਿਯੋਗ, ਕਿਰਤ ਤੇ ਸੇਵਾ ਦਾ ਸੰਕਲਪ। ਸੋ 95 ਪੇਜਾਂ ਦੀ ਇਹ ਬੁੱਕ ਹੈ, ਜਿਹਦੇ ਵਿੱਚ ਛੋਟੀਆਂ-ਛੋਟੀਆਂ ਕਹਾਣੀਆਂ ਜਿਹੜੇ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਨਾਲ ਮੇਲ ਖਾਂਦੀਆਂ ਨੇ, ਉਹਨਾਂ ਦਾ ਜ਼ਿਕਰ ਇਹਦੇ ਵਿੱਚ ਕੀਤਾ ਗਿਆ ਹੈ। ਸੋ ਮੇਰੀ ਜੇ ਪਰਸਨਲੀ ਫੇਵਰੇਟ ਕਹਾਣੀਆਂ ਦੀ ਇਹਦੇ ਵਿੱਚ ਗੱਲ ਕਰੀਏ ਤਾਂ ਮੈਨੂੰ ਸਭ ਤੋਂ ਵਧੀਆ ਲੱਗਦੀ ਹੈ ਇੱਕ ਤਾਂ ਸਿਆਣਪ ਦਾ ਲਾਇਸੈਂਸ ਤੇ ਇੱਕ ਮੋਹਨ ਦੀ ਚੰਗੀ ਭਾਬੀ। ਇਹ ਦੋਵੇਂ ਕਹਾਣੀਆਂ ਜਿੰਨੀਆਂ ਕਹਿ ਦਈਏ ਓਨੀਆਂ ਹੀ ਜ਼ਿਆਦਾ ਸੋਹਣੀਆਂ ਨੇ, ਜਿਹਦੇ ਵਿੱਚ ਬਹੁਤ ਵਧੀਆ ਸਿੱਖਿਆ ਦਿੱਤੀ ਗਈ ਆ। ਸੋ ਇਸ ਕਿਤਾਬ ਨੂੰ ਤੁਸੀਂ ਇੱਕ ਵਾਰ ਜ਼ਰੂਰ ਪੜ੍ਹ ਕੇ ਦੇਖਿਓ, ਬਹੁਤ ਹੀ ਵਧੀਆ ਕਹਾਣੀਆਂ ਦੇ ਨਾਲ ਇਸ ਬੁੱਕ ਦੇ ਵਿੱਚ ਵਰਣਨ ਕੀਤਾ ਗਿਆ। ਸੋ ਜਿਵੇਂ ਕਿ ਇਹ ਸਰੀਰਾ ਮੇਰਿਆ ਗੁਰਬਾਣੀ ਦੇ ਨਾਲ ਜੋੜਦੀ ਵੀ ਹੈ, ਸਭ ਮਹਿ ਜੋਤ ਜੋਤ ਹੈ ਸੋਏ ਵਾਲਾ ਜੋ ਲੇਖ ਹੈ ਉਹ ਵੀ ਬਹੁਤ ਵਧੀਆ ਹੈ, ਮਿਲਵਰਤਨ ਦੀ ਭਾਵਨਾ, ਕਿਰਤ ਦਾ ਸੰਕਲਪ। ਸੋ ਸਾਰੀਆਂ ਹੀ ਕਹਾਣੀਆਂ ਇੱਕ ਤੋਂ ਵੱਧ ਕੇ ਇੱਕ ਨੇ, ਜਿਹੜੀਆਂ ਸਾਨੂੰ ਜੀਵਨ ਦੇ ਵਿੱਚ ਸਿੱਖਿਆ ਵੀ ਦਿੰਦੀਆਂ ਨੇ ਤੇ ਨਾਲ ਨਾਲ ਸਾਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਵੀ ਪੈਦਾ ਹੋ ਜਾਂਦਾ ਹੈ। ਸੋ ਇੱਕ ਵਾਰੀ ਕਿਤਾਬਾਂ ਪੜ੍ਹਨ ਦਾ ਸ਼ੌਂਕ ਤੁਸੀਂ ਰੱਖ ਕੇ ਦੇਖਿਓ, ਗਾਰੰਟੀ ਦੇ ਨਾਲ ਕਹਿੰਦੇ ਆ ਤੁਸੀਂ ਜੀਵਨ ਦੇ ਵਿੱਚ ਕਦੇ ਵੀ ਬੋਰ ਨਹੀਂ ਹੋਵੋਗੇ। ਸੋ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਬੁੱਕਸ ਨੇ ਇਹਨਾਂ ਦੀਆਂ ਜਿਹੜੀਆਂ ਛਪੀਆਂ ਨੇ, ਤਾਂ ਤੁਸੀਂ ਜੇ ਪੜ੍ਹਨੀਆਂ ਹੋਣ ਤਾਂ ਉਹ ਵੀ ਪੜ੍ਹ ਸਕਦੇ ਹੋ। ਸੋ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਬਹੁਤ ਸੋਹਣੀਆਂ ਸੋਹਣੀਆਂ ਕਿਤਾਬਾਂ ਤੁਹਾਡੇ ਸਨਮੁਖ ਰੱਖਣ ਦਾ ਮੌਕਾ ਮਿਲ ਰਿਹਾ, ਕਿਉਂਕਿ ਪਿਛਲੀ ਜਿਹੜੀ ਵੀਡੀਓ ਆਪਾਂ ਬਣਾਈ ਸੀ ਜੂਨ 84 ਵਾਲੀ, ਅਣਕਹੀ ਦਾਸਤਾਂ ਵਾਲੀ ਬਲੂ ਸਟਾਰ ਆਪਰੇਸ਼ਨ ਇੱਕ ਅਣਕਹੀ ਦਾਸਤਾਂ, ਉਹਦੇ ਤੇ ਤੁਸੀਂ ਬਹੁਤ ਪਿਆਰ ਦਿੱਤਾ। ਸੋ ਮੈਂ ਸੋਚਿਆ ਕਿ ਅੱਗੇ ਵੀ ਜੇਕਰ ਕਿਸੇ ਨੂੰ ਵੀ ਪੜ੍ਹਨ ਦਾ ਸ਼ੌਕ ਹੈ, ਕੋਈ ਵੀ ਹੋਊਗਾ ਜਿਹੜਾ ਗੁਣ ਲੈਣਾ ਚਾਹੁੰਦਾ, ਕਿਉਂਕਿ ਗੁਣਾ ਕਾ ਹੋਵੈ ਵਾਸੁਲਾ, ਸਤਿਗੁਰੂ ਜੀ ਕਹਿੰਦੇ ਕੱਢ ਵਾਸ ਲਈਜੈ, ਜੇ ਗੁਣ ਹੋਵਣ ਸਾਜਣਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗਣ ਚੱਲੀਏ ਜਿੱਥੇ ਜਾਈਏ ਭਲਾ ਕਹੀਏ ਝੋਲ ਅੰਮ੍ਰਿਤ ਪੀਜੈ। ਗੁਣਾ ਕਾ ਹੋਵੈ ਵਾਸੁਲਾ ਕੱਢ ਵਾਸ ਲਈਜੈ। ਸਤਿਗੁਰੂ ਜੀ ਕਹਿੰਦੇ ਜਿੱਥੋਂ ਗੁਣ ਮਿਲਣ ਉੱਥੋਂ ਗੁਣ ਲੈ ਲੈਣੇ ਚਾਹੀਦੇ ਆ। ਸੋ ਆਪਣੇ ਕੋਲੇ ਵੀ ਸਤਿਗੁਰੂ ਦੀ ਕਿਰਪਾ ਦੇ ਨਾਲ ਜਿੰਨੇ ਕਿ ਆਪਣੇ ਕੋਲੇ ਕੋਈ ਚੰਗੀ ਕਿਤਾਬ ਜਾਂ ਕੋਈ ਚੰਗੀ ਗੱਲ ਦਾ ਜੇਕਰ ਜ਼ਿਕਰ ਆਉਂਦਾ ਹੈ ਜਾਂ ਜਿਹੜੇ ਦਾ ਮੈਨੂੰ ਪਤਾ ਹੈ, ਸੋ ਮੈਂ ਦੱਸਣ ਦੀ ਯਤਨ ਕਰਦਾ, ਕੋਸ਼ਿਸ਼ ਕਰਦਾ ਤਾਂ ਜੋ ਕੋਈ ਹੋਰ ਉਸ ਚੀਜ਼ ਤੋਂ ਸਿੱਖਿਆ ਲੈ ਸਕੇ। ਕਿਉਂਕਿ ਸਤਿਗੁਰੂ ਜੀ ਕਹਿੰਦੇ ਜਿੱਥੇ ਗੁਣ ਮਿਲਣ ਭਾਈ ਉੱਥੋਂ ਗੁਣ ਲੈ ਲਾ। ਸਤਿਗੁਰੂ ਜੀ ਤਾਂ ਡਿੱਗਦੇ ਹੋਏ ਪੱਤੇ ਨੂੰ ਵੇਖ ਕੇ ਵੀ ਗੁਣ ਲੈ ਲੈਂਦੇ ਨੇ, ਸਤਿਗੁਰੂ ਜੀ ਤਾਂ ਟੁੱਟੀ ਹੋਈ ਟਾਹਣੀ ਨੂੰ ਦੇਖ ਕੇ ਵੀ ਗੁਣ ਲੈ ਲੈਂਦੇ ਨੇ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੈ ਭੂਏ ਗਿਰਹਿ ਬਹੁਰ ਨਾ ਲਾਗੈ ਡਾਰ। ਕਹਿੰਦੇ ਦੂਹਰੀ ਵਾਰ ਜਿਹੜਾ ਇੱਕ ਫਲ ਕਹਿੰਦੇ ਟੁੱਟ ਕੇ ਦਰਖਤ ਤੋਂ ਡਿੱਗ ਪਿਆ, ਦੂਹਰੀ ਵਾਰ ਉਸ ਟਾਹਣੀ ਦੇ ਨਾਲ, ਉਸ ਦਰਖਤ ਦੇ ਨਾਲ ਨਹੀਂ ਜੁੜ ਸਕਦਾ। ਕਹਿੰਦੇ ਇਹ ਮਨੁੱਖਾ ਜਨਮ ਬਹੁਤ ਕੀਮਤੀ ਆ, so don't waste it, respect it, ਕਦਰ ਕਰੋ ਇਹਦੀ, ਇਹਨੂੰ ਵੇਸਟ ਨਾ ਗਵਾਓ। ਸਤਿਗੁਰੂ ਜੀ ਕਹਿੰਦੇ ਇਹ ਭਾਈ ਬਹੁਤ ਅਮੋਲਕ ਹੈ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗਹਿ ਅਣ ਲਾਲਚ ਬਿਰਥਾ ਜਨਮ ਪਰਾਣੀ। ਸੋ ਸਤਿਗੁਰੂ ਜੀ ਕਹਿੰਦੇ ਭਾਈ, ਸੋ ਨਾਲ ਨਾਲ ਰੱਬੀ ਬਾਣੀ ਦੀ ਵਿਚਾਰ ਵੀ ਆਪਾਂ ਕਰਨ ਦਾ ਯਤਨ ਕਰ ਲੈਂਦੇ ਹਾਂ। ਸੋ ਇਹ ਕਿਤਾਬ ਜੇ ਕਿਸੇ ਨੇ ਪੜ੍ਹਨੀ ਹੋਵੇ ਤਾਂ ਜ਼ਰੂਰ ਪੜ੍ਹੇ। ਪੱਤਝੜ ਤੋਂ ਬਾਅਦ ਤੀਰਥ ਸਿੰਘ ਕਮਲ ਦੀ ਲਿਖੀ ਹੋਈ ਇਹ ਕਿਤਾਬ ਹੈ ਜੀ, ਜਿਹੜੀ ਕਿ ਬੇਕਮਾਲ ਬਾ ਕਮਾਲ ਕਹਿ ਲਈਏ। ਇਹਦੀਆਂ ਵਿਚਲੀਆਂ ਜਦੋਂ ਤੁਸੀਂ ਕਹਾਣੀਆਂ ਪੜ੍ਹੋਗੇ, ਤੁਸੀਂ ਕਹੋਗੇ ਕਿ ਵਾਕਈ ਪੜ੍ਹ ਕੇ ਸਵਾਦ ਆ ਗਿਆ। ਸੋ ਅੱਜ ਦਾ ਲਾਈਵ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਡੇ ਕੋਈ